ਹੈਲੋ, ਹਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਫਿਟ ਐਂਡ ਫਾਈਨ ਹੋਵੋਗੇ ਤੇ ਆਪਾਂ ਵੀ ਤੁਹਾਡੇ ਸਾਹਮਣੇ ਬਹੁਤ ਵਧੀਆ। ਔਰ ਟਾਈਮ 7:30 ਦਾ ਹੋ ਚੁੱਕਿਆ ਤੇ ਅੱਜ ਮੈਂ ਹੋ ਰਹੀ ਹਾਂ ਫਟਾਫਟ ਰੈਡੀ ਤੇ <laughs> ਐਕਸਾਈਟਮੈਂਟ ਦੇ ਵਿੱਚ, ਕਿਉਂਕਿ ਅੱਜ ਹੈਗੀ ਆ 19 ਤਰੀਕ ਤੇ ਮੈਂ ਜਾਣਾ ਆ ਆਪਣੇ ਹੇਅਰਸ ਦਾ ਕੁਝ ਟ੍ਰੀਟਮੈਂਟ ਲੈਣ ਦੇ ਲਈ, ਜਿਹੜਾ ਕਿ ਮੈਂ ਥੋੜੇ ਦਿਨ ਪਹਿਲਾਂ ਤੁਹਾਨੂੰ ਬਲੌਗ ਦੇ ਵਿੱਚ ਵੀ ਦੱਸਿਆ ਸੀ ਕਿ ਮੈਂ ਕਾਫੀ ਟਾਈਮ ਤੋਂ ਦਿੱਲੀ ਜਾਣ ਲਈ ਕਹਿੰਦੀ ਸੀ ਜੋਏ ਨੇਲਸ ਦੇ ਕੋਲ ਆਪਣੇ ਹੇਅਰਸ ਦੇ ਲਈ, ਬਟ ਜਾ ਹੀ ਨਹੀਂ ਹੋ ਰਿਹਾ ਸੀਗਾ ਕਿਸੇ ਨਾ ਕਿਸੇ ਵਜ੍ਹਾ ਕਰਕੇ, ਕਿਉਂਕਿ ਪਹਿਲਾਂ ਸਾਨੂੰ ਦਿੱਲੀ ਕੰਮ ਹੁੰਦਾ ਸੀਗਾ। ਹੁਣ ਇਸ ਵਾਰ ਕੋਈ ਕੰਮ ਵੀ ਨਹੀਂ ਨਿਕਲਿਆ ਹੈਗਾ। ਇੰਦਰ ਜੀ ਕਹਿੰਦੇ ਸੀ ਜਦੋਂ ਕੰਮ ਲਈ ਜਾਵਾਂਗੇ ਤਾਂ ਉਦੋਂ ਚੱਲ ਵੜਾਂਗੇ। ਔਰ ਅਗਰ ਮੈਂ ਦਿੱਲੀ ਜਾਂਦੀ ਤਾਂ ਸਾਨੂੰ 2 ਜਾਂ 3 ਦਿਨ ਉੱਥੇ ਰਹਿਣਾ ਪੈਣਾ ਸੀਗਾ। ਇਸ ਲਈ ਉਹਨਾਂ ਦੀ ਫਸਟ ਟਾਈਮ ਉਹ ਵਿਜ਼ਿਟ ਕਰ ਰਹੇ ਨੇ ਲੁਧਿਆਣਾ ਤੇ ਆਪਾਂ ਨੇ ਬੁਕਿੰਗ ਕਰਵਾ ਦਿੱਤੀ ਸੀ। ਜਿਸ ਦਿਨ ਮੈਨੂੰ ਪਤਾ ਲੱਗਿਆ ਸੀ, ਉਸ ਦਿਨ ਹੀ ਆਪਾਂ ਬੁਕਿੰਗ ਕਰਵਾ ਦਿੱਤੀ ਸੀ। ਔਰ ਅੱਜ ਚੱਲਦੇ ਹਾਂ ਤੇ ਦੇਖਦੇ ਹਾਂ ਕੀ ਟ੍ਰੀਟਮੈਂਟ ਨੇ ਉਹਨਾਂ ਕੋਲ ਤੇ ਕੀ ਮੈਂ ਕਰਵਾਉਣਾ ਆ। ਸੋ ਚਲੋ ਜੀ, ਫਿਰ ਪਹਿਲਾਂ ਹੋ ਜਾਈਏ ਫਟਾਫਟ ਰੈਡੀ ਤੇ ਫਿਰ ਚੱਲਦੇ ਹਾਂ ਆਪਾਂ ਔਰ ਬ੍ਰੇਕਫਾਸਟ ਕਰਕੇ ਨਿਕਲਾਂਗੇ। ਤੇ ਪਤਾ ਨਹੀਂ ਕਿੰਨਾ ਟਾਈਮ ਲੱਗ ਜਾਏਗਾ, ਇਸ ਲਈ ਫਿਰ ਮੈਂ ਇਕੱਲੀ ਹੀ ਜਾ ਰਹੀ ਹਾਂ ਅੱਜ, ਕਿਉਂਕਿ ਬੱਚੇ ਵੀ ਫਿਰ ਸਕੂਲ ਤੋਂ ਆਉਣੇ ਹੁੰਦੇ ਆ, ਉਹਨਾਂ ਦਾ ਹੋਮਵਰਕ ਵਗੈਰਾ ਸਾਰਾ ਪ੍ਰੀਤ ਕਰਵਾ ਦੂਗੀ ਅਗਰ ਮੈਨੂੰ ਦੇਰ ਲੱਗੀ। ਵੈਸੇ ਮੈਨੂੰ ਲੱਗਦਾ ਨਹੀਂ ਹੈਗਾ ਕਿ ਮੈਨੂੰ ਇੰਨਾ ਟਾਈਮ ਲੱਗੇਗਾ, ਬਟ ਕੀ ਪਤਾ ਹੁੰਦਾ ਬੁਕਿੰਗ ਕਿਸ ਹਿਸਾਬ ਨਾਲ ਹੋਈਆਂ ਹੁੰਦੀਆਂ ਨੇ ਇਹਨਾਂ ਦੀਆਂ। ਫਸਟ ਟਾਈਮ ਆ ਰਹੇ ਨੇ ਉਹ, ਬਾਕੀ ਉਹਨਾਂ ਦਾ ਸ਼ਡਿਊਲ ਉੱਥੇ ਜਾ ਕੇ ਪਤਾ ਲੱਗੇਗਾ ਤੇ ਉਸ ਸ਼ਡਿਊਲ ਦੇ ਹਿਸਾਬ ਨਾਲ ਚੱਲਣਾ ਪਏਗਾ। ਸੋ ਚਲੋ ਜੀ, ਫਿਰ ਫਟਾਫਟ ਰੈਡੀ ਹੋਈਏ ਤੇ ਕਰੀਏ ਬ੍ਰੇਕਫਾਸਟ ਤੇ ਨਿਕਲੀਏ ਫਿਰ। ਲਓ ਵੀ, ਫਾਈਨਲੀ 11:15 ਵਜੇ ਆਪਾਂ ਨਿਕਲ ਪਏ ਘਰ ਤੋਂ। ਲਾਲੀ ਸੁੱਤਾ ਪਿਆ ਸੀ, ਇਹਨੇ ਇੱਥੇ ਵੀ ਸੌਣਾ ਹੀ ਆ। ਮੈਂ ਕਿਹਾ ਤੂੰ ਉੱਥੇ ਜਾ ਕੇ ਸੌਂ ਲਈਂ, ਧੁੱਪ 'ਚ ਕਿੱਥੇ ਜਾਂਦੀ ਮੈਂ ਸਕੂਟਰੀ ਤੇ ਇਕੱਲੀ। ਆਪਾਂ ਫਿਰੋਜ਼ਪੁਰ ਰੋਡ ਤੇ 2-3 ਘੰਟੇ ਮੈਨੂੰ ਉੱਥੇ ਲੱਗਣੇ ਆ, ਫਿਰ ਇਹ ਜਾਨੂੰ ਸੌਂ ਜਾਊਗਾ। ਇੰਦਰ ਜੀ ਕਹਿੰਦਾ ਚੱਲ ਇੱਥੇ ਵੀ ਸੁੱਤਾ ਹੀ ਪਿਆ, ਲੈ ਜਾ ਫਿਰ ਗੱਡੀ 'ਚ ਚਲੀ ਜਾ। ਦੇਖੀ, ਦੇਖੀ, ਦੇਖੀ। ਇਹ ਸੜਕਾਂ ਨਹੀਂ, ਪਤਾ ਨਹੀਂ ਕੀ ਕੀਤਾ ਵੀ, ਦੂਰੋਂ ਐਂ ਲੱਗਦਾ ਬਹੁਤ ਪਲੇਨ ਆ ਸੜਕ, ਇੱਥੇ ਉੱਚੀ ਨੀਵੀਂ ਜਿਹੀ ਕੀਤੀ ਪਈ ਆ।
ਉੱਚੀ ਕੀਤੀ ਪਿੱਛੇ ਵਾਲੀ।
ਆ ਆ ਕਿੰਨੀ ਸੋਹਣੀ ਬਣੀ ਹੋਈ ਆ। ਇੱਧਰਲਾ ਪਾਸਾ ਬਣਾਉਣਾ, ਇੱਧਰਲਾ ਪਾਸਾ ਬਾਹਲਾ ਖਰਾਬ ਆ ਪਰਲਾ।
ਉਹ ਪੁਲ ਕਰਕੇ ਨਹੀਂ ਬਣਾਉਂਦੇ ਯਾਰ, ਪੁਲ ਬਣੂਗਾ ਤਾਂ ਸਾਰੀ ਬਣੂ।
ਲਓ ਜੀ, ਆ ਗਈ ਸੀ ਮੈਂ ਘਰ, ਹੁਣੇ ਹੁਣੇ ਆਈ ਆ, ਵੈਸੇ ਜ਼ਿਆਦਾ ਟਾਈਮ ਨਹੀਂ ਹੋਇਆ, 6 ਵੱਜ ਗਏ ਸਵੇਰ ਦੀ ਗਈ ਨੂੰ। ਕਾਫੀ ਟਾਈਮ ਲੱਗ ਗਿਆ ਮੈਨੂੰ ਅੱਜ ਉੱਥੇ ਤੇ, ਕਿਉਂਕਿ ਬਹੁਤ ਜਾਣੇ ਸੀਗੇ ਤੇ ਕਰਨ ਵਾਲੇ ਘੱਟ ਸੀਗੇ, ਇਸ ਲਈ ਟਾਈਮ ਲੱਗ ਗਿਆ। ਤੇ ਆਪਾਂ ਥੈਰੇਪੀ ਕਰਾ ਲਈ, ਹੁਣ ਦੇਖਦੇ ਹਾਂ ਕੀ ਰਿਜ਼ਲਟ ਰਹੂਗਾ।
ਕਿਉਂਕਿ ਮੈਂ ਲਾਸਟ ਟਾਈਮ ਸਮੂਥਿੰਗ ਕਰਵਾਈ ਸੀਗੀ 2018 ਦੇ ਵਿੱਚ। ਉਸ ਤੋਂ ਬਾਅਦ ਆਪਾਂ ਹੇਅਰਸ ਤੇ ਕੋਈ ਟ੍ਰੀਟਮੈਂਟ ਜ਼ਿਆਦਾ ਨਹੀਂ ਲਿਆ ਸੀ। ਸਿਰਫ ਬਸ ਹਾਂ ਹੈੱਡ ਵਾਸ਼ ਦਾ ਸੀਗਾ ਕਿ ਮੈਂ ਜਲਦੀ ਕਰਵਾ ਲੈਂਦੀ ਸੀ ਪਾਰਲਰ ਤੋਂ ਤੇ ਆਇਰਿੰਗ ਕਰਵਾਉਂਦੀ ਹੁੰਦੀ ਸੀਗੀ ਤੇ ਬਟ ਉਹਦੇ ਨਾਲ ਜਿਹੜੇ ਜਦੋਂ ਆਪਾਂ ਜ਼ਿਆਦਾ ਪ੍ਰੈਸਿੰਗ ਕਰਦੇ ਆ ਵਾਲਾਂ ਨੂੰ, ਉਹਨਾਂ ਵਾਲ ਥੋੜ੍ਹੇ ਜਿਹੇ ਡੈਮੇਜ ਵੀ ਹੋਣ ਲੱਗ ਜਾਂਦੇ, ਜਿਹੜੇ ਕਿ ਮੈਨੂੰ ਹੁਣ ਫੀਲ ਹੋਣ ਲੱਗ ਗਏ ਸੀ ਕਿ ਮੇਰੇ ਲੱਗ ਗਏ। ਬਟ ਚਲੋ ਹੁਣ ਥੈਰੇਪੀ ਕਰਵਾ ਲਈ, ਹੁਣ ਆਪਾਂ ਅੱਛੀ ਤਰ੍ਹਾਂ ਕੇਅਰ ਕਰਾਂਗੇ ਇਹਨਾਂ ਦੀ, ਫਿਰ ਦੇਖਦੇ ਹਾਂ ਲੈਂਥ ਇੰਪਰੂਵ ਹੁੰਦੀ ਆ, ਕਿਉਂਕਿ ਉਹ ਦਾਅਵਾ ਕਰਦੇ ਨੇ, ਗਾਰੰਟੀ ਲੈਂਦੇ ਨੇ ਕਿ ਤੁਹਾਡੇ ਵਾਲ ਨੇ ਜਿਹੜੇ ਹੇਅਰ ਦੀ ਗਰੋਥ ਹੈ ਉਹ ਵਧਣੀ ਹੀ ਵਧਣੀ ਹੈ। ਬਾਕੀ ਦੇਖਦੇ ਹਾਂ। ਮੁੰਡੇ ਕੰਮ ਕਰਦੇ, ਲਾਲੀ ਤੂੰ ਬੈਠਾ
ਸੁਖਦੀਪ
ਉਹ ਹੇਠਾਂ ਕਰ ਲਾ ਭਰਾਵਾ, ਉੱਥੇ ਕੀ ਚਾਰ ਗੇੜੇ ਕੱਢਤੇ ਪਾਉ।
ਉੱਧਰ ਦਾ ਝਾਕੀ ਜਾਂਦਾ ਇਹ। ਸੁਖਦੀਪ ਦਾ ਜਿਵੇਂ ਹਫ਼ਤਾ ਹੋ ਗਿਆ ਬਾਏ ਨੂੰ।
ਇਹ ਅੱਜ ਨੀਂਦ ਨਹੀਂ ਪੂਰੀ ਹੋਈ, ਸੌਣ ਨਹੀਂ ਦਿਆ ਕਰਨਾ ਹੁਣ।
ਹੈ।
ਸੁਖਦੀਪ ਜਿਵੇਂ ਹਫ਼ਤਾ ਹੋ ਗਿਆ ਨੂੰ ਘਰ ਹੀ ਨਹੀਂ ਗਿਆ ਵਿਚਾਰਾ, ਇੱਥੇ ਹੀ ਲਾਇਆ ਦਿਨ ਰਾਤ।
ਸਹੀ ਗੱਲ ਆ,
ਅੱਜ ਇਹ 100 ਵੱਧ ਲਿਆ ਹਨਾ,
ਸੌ ਵੱਧ ਲਿਆ ਨਾ ਅੱਜ ਤੂੰ।
ਸਹੀ ਮੈਂ ਨੀਂਦ ਆਈ ਹੋਈ ਨਹੀਂ ਯਾਰ, ਕਰ ਲੈਣ ਦੋ।
ਤੂੰ ਸੁੱਤਾ ਨਹੀਂ ਹੈ, ਫੋਨ ਤੇ ਲੱਗਿਆ ਪਿਆ ਸੀ।
ਸੱਚੀ ਮਹਾਰਾਜ, ਸੱਚੀ ਨੀਂਦ ਹੀ ਨਹੀਂ ਆਈ।
ਆ ਮੇਰੀ ਨੀਂਦ ਅੱਜ ਭਾਬੀ ਨੇ ਖਰਾਬ ਕਰਤੀ। ਚੰਗਾ ਭਲਾ ਐਨ ਵਧੀਆ ਪਾਇਆ ਹੋਇਆ।
ਦੇ ਲੈ ਸੌਣ ਆਉਂਦੇ ਨੇ, ਇਹੋ ਜਿਹੇ ਕੰਮ ਵਾਲੇ ਤੁਹਾਨੂੰ ਮਿਲਣੇ ਨੇ ਕਿਤੇ।
ਹਾਂ, ਉਹ ਆਹੀ ਦਿਨ ਨੇ ਸੌਣ ਦੇ,
ਸਵੇਰੇ ਸਫਾਈਆਂ ਕਰਕੇ ਉੱਥੇ ਸੋਫੇ ਤੇ ਐਂ ਗਿਰ ਜਾਂਦੇ ਨੇ। ਉਹ ਤਾਂ ਇਹਨਾਂ ਨੂੰ ਖੋਲਦੇ ਸੋਫਾ ਟੇਬਲ ਵੇਚਦੇ ਉਹ ਤਾਂ।
ਆਹੀ ਦਿਨ ਆ ਸੌਣ ਦੇ।
ਹਿੱਸਾ ਹੀ ਪਾ ਲਓ ਸੋਫੇ 'ਚ, ਹਿੱਸਾ ਹੀ ਪਾ ਲਓ ਸਾਰੇ ਸੋਫੇ ਦਾ, ਇਕੱਠੇ ਕਰਕੇ 25,000 ਰੁਪਏ ਦੇ ਦੋ।
ਹਿੱਸਾ ਉਹਦੇ ਬੈੱਡ ਜੀ ਵਾਲਾ ਉੱਤੇ ਲਵਾ ਦੇ।
ਸੁਖਦੀਪ ਆ ਟੀ-ਸ਼ਰਟ ਤੇ ਆਪਦੀ ਫੋਟੋ ਲਵਾਈ ਫਿਰਦਾ।
ਚੱਕੋ ਉੱਧਰੋਂ।
ਭਾਜੀ ਧੱਕਾ ਕਰੀ ਜਾਂਦੇ ਆ।
ਚਲੋ ਵੀ ਚਲੋ। ਲਓ ਜੀ, ਉੱਪਰ ਆ ਕੇ ਆਪਾਂ ਡਿਨਰ ਵਗੈਰਾ ਕਰਕੇ ਤੇ ਫ੍ਰੀ ਹੋ ਕੇ ਬਹਿ ਗਏ। ਵੈਸੇ ਮੈਨੂੰ ਵਾਲ ਬਹੁਤ ਸੋਹਣੇ ਲੱਗੀ ਜਾਂਦੇ ਨੇ ਮੇਰੇ, ਕਿਉਂਕਿ ਸ਼ਾਈਨ ਤਾਂ ਹੈਗੀ ਆ। ਬਾਕੀ ਕੱਲ੍ਹ ਨੂੰ ਜਦੋਂ ਵਾਸ਼ ਕਰਨਾ, ਪਤਾ ਨਹੀਂ ਕੱਲ੍ਹ ਕਰਨਾ, ਉਹ ਤਾਂ ਕਹਿੰਦੇ ਸੀ ਪਰਸੋਂ ਕਰਨਾ, ਬਟ ਮੈਨੂੰ ਕੱਲ੍ਹ ਜਾਣਾ ਆ ਮੈਂ ਦੁਬਾਰਾ ਫੇਰ। ਤੇ ਅਗਰ ਸੈੱਟ ਰਿਹਾ ਤਾਂ ਮੈਂ ਉਹਨਾਂ ਨੂੰ ਕਹਿ ਦੂੰ ਕੱਲ੍ਹ ਹੀ ਵਾਸ਼ ਕਰ ਦੇਣਗੇ, ਨਹੀਂ ਮੈਂ ਪਰਸੋਂ ਘਰ ਕਰ ਲੂੰਗੀ ਵਾਸ਼ ਤਾਂ। ਤੇ ਦੇਖਦੇ ਹਾਂ ਵਾਸ਼ ਕਰਨ ਤੋਂ ਬਾਅਦ ਜਿਹੜਾ ਰਿਜ਼ਲਟ ਆ, ਉਹ ਅਸਲੀ ਰਿਜ਼ਲਟ ਤਾਂ ਉਹ ਹੋਣਾ ਆ। ਕੱਲ੍ਹ ਨੂੰ ਹੈਗੀ ਜੋਬਨ ਦੇ ਸਕੂਲ 'ਚ PTM ਤੇ ਜੋਬਨ ਦੀਆਂ ਸ਼ਿਕਾਇਤਾਂ ਲਾਉਣੀਆਂ ਨੇ ਕੱਲ੍ਹ ਨੂੰ ਆਪਾਂ, ਹਨਾ? ਕੀ ਕੀ ਸ਼ਿਕਾਇਤਾਂ ਲਾਉਣੀਆਂ ਨੇ? ਤੇ ਜੋਬਨ ਦੀਆਂ ਸ਼ਿਕਾਇਤਾਂ ਆਪਾਂ ਨੂੰ ਸਕੂਲ ਤੋਂ ਮਿਲਣਗੀਆਂ, ਉਹਦੇ ਲਈ ਥੱਪੜ ਮੈਂ ਲਾਉਂਗੀ, ਤੇ ਜਿਹੜੀਆਂ ਮੈਂ ਸ਼ਿਕਾਇਤਾਂ ਲਾ ਕੇ ਆਉਣੀਆਂ ਉਹਦੇ ਲਈ ਥੱਪੜ ਮੈਡਮ ਨੇ ਲਾਉਣੇ। ਤੂੰ ਬਟਨ ਗਲਤ ਲਾਏ ਨੇ, ਕਿਹਨੇ ਲਾਏ ਨੇ? ਸ਼ਰਟ ਕਿੰਨੀ ਗਿੱਲੀ ਕੀਤੀ ਹੈ ਇਹ, ਕਿੱਥੇ ਨਹਾ ਕੇ ਆਇਆ ਤੂੰ?
ਨਹੀਂ।
ਹੋਰ ਕੀ ਹਾਲ ਚਾਲ ਨੇ?
ਠੀਕ ਆ।
ਕਿੱਦਾਂ ਦਾ ਰਿਹਾ ਅੱਜ ਦਾ ਦਿਨ ਜੋਬਨ ਦਾ?
ਵਧੀਆ।
ਵਧੀਆ। ਇੰਨੇ ਬਿਜ਼ੀ ਰਹਿੰਦੇ ਆ ਅਸੀਂ, ਇੰਨੀ ਸਾਡੀ ਬਾਹਰਲੀ ਲਾਈਫ ਹੋਈ ਪਈ ਆ। ਸਵੇਰ ਦੀ ਮੈਂ ਜੋਬਨ ਨੂੰ ਹੁਣ ਮਿਲੀ ਆ, ਹਨਾ? ਹਨਾ, ਪਤਾ ਹੀ ਨਹੀਂ ਕਿੱਥੇ ਫਿਰੀ ਜਾਂਦਾ ਹੁੰਦਾ ਆਪਦੀ ਮੌਜ ਮਸਤੀ ਦੇ ਵਿੱਚ।
ਹਮ।
ਕੀ ਕੀਤਾ ਅੱਜ ਤੂੰ?
ਕੁੜੀ ਰਵਾਤੀ।
ਕੁੜੀ ਰਵਾਤੀ? ਕਿਉਂ ਰਵਾਤੀ?
ਉਹ ਖੁਦ ਰੋਈ ਆ।
ਕਿਉਂ, ਕੀ ਗੱਲ ਹੋ ਗਈ ਸੀ, ਦੱਸ ਫਿਰ।
ਉਹ ਯਾਰ ਉਹਨੇ ਯਾਰ ਮੈਂ ਕੱਟੀ ਪਾਤੀ। ਹਾਂ।
ਤੇਰੇ ਨਾਲ ਕੱਟੀ ਪਾਤੀ ਕਿ ਤੂੰ ਉਹਨਾਂ ਨਾਲ ਕੱਟੀ ਪਾਤੀ?
ਮੈਂ ਉਹਨਾਂ ਕੱਟੀ ਪਾਤੀ।
ਫਿਰ ਉਹ ਰੋਣ ਲੱਗ ਗਈ ਹੈ ਵੀ ਜੋਬਨ ਨੇ ਕੱਟੀ ਪਾਤੀ। ਇੰਨਾ ਮਸ਼ਹੂਰ ਆ ਜੋਬਨ।
ਰੁਕ ਜਾ, ਹੋਰ ਦੱਸਦੀ ਆ, ਜੋਬਨ ਲੀਡਰ ਆ ਉਹਨਾਂ ਦਾ। ਇਹਦੀ ਗੱਲ ਮੰਨਦੇ ਆ ਉਹ।
ਲਾ ਲਾ, ਦੇਖੀ ਕਿਤੇ।
ਪ੍ਰਭ, ਅਭਿਜੀਤ, ਪਰਮ, ਏਕਮ। ਏਕਮ।
ਲੀਡਰ ਆ ਤੂੰ ਇੰਨੇ ਜਣੇ ਦਾ? ਉਹ ਦੇਖੀ ਕਿਤੇ। ਘਰੇ ਤਾਂ ਤੂੰ ਹੀ ਰੋਣ ਲੱਗ ਜਾਣਾ ਉਹਨਾਂ।
ਇਹ ਬਹੁਤ ਆ, ਇਹ ਬਹੁਤ ਆ, ਕੱਟੀ ਪਾਣੀ ਹੁੰਦੀ ਆ ਤਾਂ ਪੁੱਛਦੇ ਆ।
ਲੈ,
ਕੀ ਕਰਦਾ ਓਏ?
ਅੱਬੀ ਪਾਣੀ ਹੁੰਦੀ ਆ ਤਾਂ ਪੁੱਛਦੇ ਆ।
ਜੇ ਸਾਰਿਆਂ ਨੇ ਇੱਕ ਦੂਜੇ ਨਾਲ ਕੱਟੀ ਪਾਉਣੀ ਹੋਵੇ, ਮਤਲਬ ਨਹੀਂ ਬੁਲਾਉਣਾ ਹੈਗਾ, ਜਿਵੇਂ ਆਪਾਂ ਕਹਿੰਦੇ ਸੀ ਥੂ ਆ ਤੇਰੇ ਕੰਨੀ, ਇਹ ਇਹਨੂੰ ਪੁੱਛ ਕੇ ਪਾਉਂਦੇ ਨੇ। ਲੈ ਦੱਸ, ਘਰੇ ਤਾਂ ਜੋਬਨ ਦੀ ਜੈ ਖਾਣੀ ਸ਼ਰਮ ਜਿੰਨੀ ਸਿਆਣ ਨਹੀਂ ਹੈਗੀ। ਲਓ ਵੀ, ਟਾਈਮ 10 ਵੱਜ ਗਏ ਤੇ ਗੁੱਡ ਨਾਈਟ ਦੀ ਵੀਡੀਓ ਅਸੀਂ ਇੰਸਟਾਗ੍ਰਾਮ ਤੇ ਪਾ ਦਿੱਤੀ ਆ ਮੈਂ ਤੇ ਜੋਬਨ ਨੇ। ਜੋਬਨ ਨੂੰ ਕਿਹਦਾ ਫੋਨ ਆ ਗਿਆ? ਤੂੰ ਪਿਆ ਕਿਵੇਂ ਆ? ਟੀ-ਸ਼ਰਟ ਦੇ ਲਾ ਕਿੰਨੀ ਗਿੱਲੀ ਕੀਤੀ ਆ। ਸੋ ਚਲੋ ਜੀ, ਅੱਜ ਦੀ ਵੀਡੀਓ ਦੀ ਇੱਥੇ ਕਰਦੇ ਐਂਡਿੰਗ। ਅੱਜ ਤੱਕ ਕੁਝ ਜ਼ਿਆਦਾ ਬਲੌਗਿੰਗ ਨਹੀਂ ਕਰ ਹੋਈ ਹੈਗੀ ਕਿਉਂਕਿ ਅੱਜ ਸਾਰਾ ਦਿਨ ਆਪਾਂ ਬਿਜ਼ੀ ਰਹੇ ਹੇਅਰ ਦੇ ਕੰਮ ਦੇ ਲਈ। ਸੋ ਮਿਲਦੇ ਆ ਫਿਰ ਕੱਲ ਦੇ ਬਲੌਗ ਦੇ ਵਿੱਚ ਤੇ ਕੱਲ ਹੋਏਗੀ ਜੋਬਨ ਔਰ ਮਹਿਕ ਦੀ PTM ਤੇ ਦੇਖਦੇ ਆ ਫਿਰ ਕੀ ਸ਼ਰਾਰਤਾਂ ਦੀਆਂ ਸ਼ਿਕਾਇਤਾਂ ਮਿਲਦੀਆਂ ਨੇ ਇਹਨਾਂ ਦੀਆਂ, ਤੇ ਫਿਰ ਉੱਥੇ ਹੀ ਫਿਰ ਪ੍ਰਸ਼ਾਦ ਨਾਲ ਦੀ ਨਾਲ ਮਿਲ ਜਾਣਾ ਆ। ਸੋ ਚਲੋ ਜੀ, ਕਹੋ ਫਿਰ ਸਾਰਿਆਂ ਨੂੰ good night.
Good night, all of you.
Good night ਤੇ ਮਿਲਦੇ ਆ ਫਿਰ ਕੱਲ ਦੀ ਵੀਡੀਓ ਦੇ ਵਿੱਚ। Thank you.
Subscribe ਜ਼ਰੂਰ ਕਰ ਦਿਓ।
The next day.
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਆਪਾਂ ਵੀ ਫਿਟ ਐਂਡ ਫਾਈਨ, ਬਹੁਤ ਵਧੀਆ। ਤੇ ਟਾਈਮ ਤਕਰੀਬਨ ਹੋ ਗਿਆ 10 ਵੱਜ ਗਏ ਨੇ, ਨਿਕਲ ਚੁੱਕੇ ਆਪਾਂ ਘਰ ਤੋਂ। ਵੈਸੇ ਆਪਾਂ ਪਹਿਲਾਂ ਜਾਣਾ ਸੀਗਾ ਕਿਉਂਕਿ ਬੱਚਿਆਂ ਦੀ ਹੈਗੀ ਆ PTM। PTM ਤੋਂ ਬਾਅਦ ਫਿਰ ਮੈਂ ਉਧਰ ਹੈਡ ਵਾਸ਼ ਲਈ ਜਾਣਾ ਆ। ਇੱਕ ਦੋ ਕੰਮ ਆਪਾਂ ਨੂੰ ਮਾਰਕੀਟ ਦੇ ਹੋਰ ਨੇ, ਉਹ ਕਰਨੇ ਨੇ, ਬਟ ਬੱਚਿਆਂ ਨੇ ਲੇਟ ਕਰਾਤਾ, ਫਿਰ ਵੀ ਆਪਾਂ ਟਾਈਮ ਨਾਲ ਨਿਕਲ ਚੱਲੇ। ਚਲੋ ਫਿਰ ਚੱਲਦੇ ਹਾਂ ਹੁਣ PTM ਤੇ ਜਾ ਕੇ ਦੇਖਦੇ ਹਾਂ ਕਿਹਦੀਆਂ ਕਿੰਨੀਆਂ ਸ਼ਿਕਾਇਤਾਂ ਮਿਲਦੀਆਂ ਨੇ।
ਜੋਬਨ ਦੀ ਵੱਧ ਹੋਣੀ ਆ।
ਸਹੀ ਗੱਲ ਆ, ਜੋਬਨ ਦੀਆਂ ਵੱਧ ਹੋਣਗੀਆਂ।
ਇਹੀ ਜ਼ੋਰ ਮਾਰ ਲੈਣਾ ਬੈਂਚ ਉੱਤੇ।
ਲਓ ਵੀ, ਬੱਚਿਆਂ ਦੀ PTM attend ਕਰਕੇ ਆਪਾਂ ਚੱਲੇ ਆਂ ਵਾਪਸ ਹੁਣ ਲੁਧਿਆਣੇ ਨੂੰ। ਲੁਧਿਆਣੇ ਆਪਾਂ ਨੇ ਇੱਕ ਦੋ ਕੰਮ ਨੇ। ਇੱਕ ਤਾਂ ਇੰਦਰਜੀਤ ਦਾ ਫੋਨ ਸਹੀ ਕਰਵਾਉਣਾ ਕਿਉਂਕਿ ਉਹ ਚਾਰਜਿੰਗ ਤੇ ਨਹੀਂ ਲੱਗਦਾ ਹੈਗਾ। ਮਹੀਨਾ ਦੋ ਪਹਿਲਾਂ ਵੀ ਆਪਾਂ ਜੈਕ ਪਵਾਇਆ ਸੀ ਬਟ ਨਹੀਂ ਕੰਮ ਕੀਤਾ। ਹੈਲੋ,
ਮੈਂ ਕਹਿ ਕੇ ਆਇਆ ਉਹਨੂੰ ਹੁਣ ਆਉਂਦਾ ਆ ਬਾਈ ਨੂੰ, ਮੈਂ ਕਿਹਾ ਮੁੜ ਕੇ ਮੇਰੇ ਤੇ ਨਾ ਚੜੀ ਆ, ਟਾਈਮ ਲੱਗ ਗਿਆ, ਉਹ ਹੋ ਗਿਆ।
ਕਿਹਨੂੰ ਕੀ?
ਮੈਂ ਕਿਹਾ ਫੇਰ ਨਾ
ਨਹੀਂ, ਉਹਨੇ ਮੈਨੂੰ ਸਵੇਰੇ ਆਪੇ ਪੁੱਛਿਆ, ਕਹਿੰਦਾ ਗੱਡੀ 'ਚ ਜਾਣਾ ਹੈ ਕਿ ਸਕੂਟਰੀ ਤੇ? ਮੈਂ ਕਿਹਾ ਵੀ ਜੇ ਕੋਈ ਵਿਹਲਾ ਤੋਰ ਦੇ। ਕਹਿੰਦਾ ਵਿਹਲੇ ਹੀ ਨੇ, ਉਰੇ ਕੀ ਕਰਦੇ ਨੇ, ਕਹਿੰਦਾ ਲੈ ਜਾ ਇਹਨਾਂ ਨੂੰ।
ਬਾਅਦ ਹਊ ਕਰ ਲਾਇਆ ਤਾਂ ਕਿ ਇੱਕ ਕੰਮ ਨਿਕਲਿਆ ਪਿਆ ਨਾ, ਫਿਰ ਮੰਨ ਲਓ ਹੁਣ ਕੋਈ ਕੰਮ ਨਹੀਂ, ਹੁਣ ਮੰਨ ਲਓ 2 ਵਜੇ ਨੂੰ ਕੰਮ ਨਿਕਲਿਆ ਕੋਈ, ਜਦੀ ਇਹਨੇ ਮਗਰ ਪੈ ਜਾਣਾ।
ਹਾਂ, ਨਹੀਂ ਜਾਨੂੰ ਤਾਂ ਪਾ ਜਾਣਾ, ਦੋ ਤਾਂ ਹਜੇ ਬਹੁਤ ਦੂਰ ਆ। ਤੇ ਇੱਕ ਦੋ ਕੰਮ ਜੇ ਹੋਰ ਨੇ। ਫੋਨ ਇਹਦਾ ਮੁੜਦੇ ਹੋਏ ਸਹੀ ਕਰਵਾਵਾਂਗੇ ਹਨਾ, ਪਹਿਲਾਂ ਆਪਾਂ ਆਪਦਾ ਕੰਮ ਕਰਿਆ ਆਈਏ, ਕਿਉਂਕਿ ਮੈਂ 11 ਵਜੇ ਦਾ ਟਾਈਮ ਦਿੱਤਾ ਸੀ ਉੱਥੇ। ਅੱਜ PTM ਤੇ ਸ਼ਿਕਾਇਤਾਂ ਤਾਂ ਜੋਬਨ ਦੀਆਂ ਕੋਈ ਨਹੀਂ ਮਿਲੀਆਂ। ਅੱਜ ਤਾਂ ਇਹਦੀ ਪ੍ਰੇਜ਼ ਹੋਈ ਆ ਵੀ ਜੋਬਨ ਦੀ ਹੈਂਡ ਰਾਈਟਿੰਗ ਆ, ਮੈਡਮ ਕਹਿੰਦੀ ਇੰਨੀ ਸੋਹਣੀ ਹੋ ਗਈ ਨਾ, ਕਹਿੰਦੀ ਮੈਂ ਖੁਦ ਸ਼ੌਕਡ ਆ, ਕਹਿੰਦੀ ਨਵੀਂ ਕਲਾਸ ਦੇ ਵਿੱਚ ਆ ਕੇ ਇੰਨੀ ਸੋਹਣੀਆਂ ਕਾਪੀਆਂ ਬਣਾਉਂਦਾ ਇਹ, ਪੂਰੀਆਂ ਨੀਟ ਐਂਡ ਕਲੀਨ ਕਾਪੀਜ਼ ਨੇ ਕਹਿੰਦੀ ਇਹਦੀਆਂ, ਇੰਨੀ ਸੋਹਣੀ ਰਾਈਟਿੰਗ ਆ।
ਮੈਂ ਪਾਰਟੀ ਕਰਦਾ।
ਬਸ ਹੁਣ ਮੂਹਰੇ ਐਗਜ਼ਾਮ ਨੇ 6 ਤੋਂ, ਫਿਰ ਉਹਦੇ ਵਿੱਚ ਅਸਲੀ ਪਰਫਾਰਮੈਂਸ ਦਾ ਪਤਾ ਲੱਗੂਗਾ ਕਿ ਨਵੀਂ ਕਲਾਸ ਦੀ ਕੀ ਪਰਫਾਰਮੈਂਸ ਆ। ਹਜੇ ਊੜਾ ਆੜਾ ਤਾਂ ਇਹਨੂੰ ਆਉਂਦਾ ਨਹੀਂ ਹੈਗਾ, ਬਸ ਹੁਣ ਉਹ ਸਿਖਾਉਣਾ। ਤੇ ਮਹਿਕ ਦੀ, ਮਹਿਕ ਤੇਰੀ ਤਾਂ ਨੀ ਕੋਈ ਕੰਪਲੇਂਟ ਆਈ? ਕੰਪਲੇਂਟ ਇਹਦੀ ਮੈਂ ਕਰਕੇ ਆਈ ਆ ਕਿ ਇਹ ਕਾਪੀਆਂ ਬਹੁਤ ਗੰਦੀਆਂ ਬਣਾਉਂਦੀ ਆ, ਇਹਦੀ ਹੈਂਡ ਰਾਈਟਿੰਗ ਇੰਨੀ ਗੰਦੀ ਆ ਨਾ ਕਿ ਪੜ੍ਹਾਉਣ ਵਾਲੇ ਬੰਦੇ ਨੂੰ ਵੀ ਜਦੋਂ ਇਹਦੀ ਕਾਪੀ ਚੱਕ ਕੇ ਇਹਨੂੰ ਪੜ੍ਹਾਉਣ ਬੈਠੋ ਨਾ, ਫਿਰ ਗੁੱਸਾ ਚੜ੍ਹ ਜਾਂਦਾ ਵੀ ਇੰਨੀ ਗੰਦੀ ਹੈਂਡ ਰਾਈਟਿੰਗ ਤੋਂ ਕੀ ਪੜ੍ਹਾਵੇ ਬੰਦਾ। ਇਹਦੀ ਮੈਂ ਕੰਪਲੇਂਟ ਕਰਕੇ ਆਈ ਕਿ ਹੈਂਡ ਰਾਈਟਿੰਗ ਸੁਧਾਰੋ ਇਹਦੀ। ਤੇ ਬਸ ਹੋਰ ਤਾਂ ਇਹਦੀ ਕੋਈ ਕੰਪਲੇਂਟ ਨਹੀਂ ਮਿਲੀ ਹੈਗੀ। ਬਸ ਮੂਹਰੇ ਐਗਜ਼ਾਮ ਨੇ, ਫਿਰ ਦੇਖਦੇ ਆ ਕੰਪਲੇਂਟਾਂ ਦਾ ਢੇਰ ਲੱਗੂਗਾ।
अगर हम बोले तब भी रिजल्ट आपको 70-80% अभी भी है, अगर प्रोडक्ट छोड़े भी है। बट हैप्पी हो, खुश हो, चलो ठीक है, चलो दिखाना बिफोर दिखा दे, जी मैम दिखा दे बेटा। कभी सोचा, कभी 5 मिनट बैठे अपने बारे में, कभी ये सोचा कि हाँ हमारी लाइफ क्या है, हमने आज तक अपनी जिंदगी में किया क्या? क्या हम कोल्हू का बैल बन के सुबह से लेकर रात तक भागो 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 भागो, तेरे को क्या चाहिए, तुझे क्या चाहिए, तुझे क्या खाना है, वर्किंग वर्किंग वर्किंग। लुधियाना में वर्किंग कम है, जितनी जगह हम लोग जाते हैं वहाँ पे वर्किंग ज्यादा है, बट यहाँ पे लुधियाना पंजाब में सारे हाउस वाइफ है। अगर हम ये सोचे तो 70%, राइट? 70% का मतलब बहुत ज्यादा एवरेज होती है। दूसरी बात, कोविड के पोस्ट इफेक्ट से सबका हेयर और फेस, आप मेरे को किसी का भी, आपको चैलेंज है इस समय, अगर हम यहाँ पर 20 से 25 लोग बैठे हैं, मुझे किसी भी एक बंदे का नो मेकअप फेस और हेयर अच्छा दिखा दो। आओ उठो, जाओ मेहनत करके आओ, उठ जाओ उठ जाओ उठ जाओ, मैं तुम्हें चाय पी लूँ। एक भी बंदे का हेयर और फेस अच्छा नहीं है। अगर हम सोचे तो हमारा उस टाइम पे जब हम बच्चे होते थे और हमारी मम्मी दादी और फेस मत डालना, इनका मत डालना कुछ भी, बच्चों का नहीं, आपकी एज कितनी है? डन। हेयर देखो जैसे कि ओवर प्रोसेस केमिकल फटा हुआ हेयर है। एक हेयर के अंदर सॉफ्टनेस और एक शाइन सी होती है।
ਲਓ ਜੀ, ਆਪਾਂ ਆ ਗਏ ਇੰਦਰਜੀਤ ਦਾ ਫੋਨ ਦਿਖਾਉਣ ਦੇ ਲਈ ਸ਼ਾਪ ਤੇ। ਕਵਰ ਨਾ ਬਸ ਕੋਈ ਪਸੰਦ ਆਵੇ ਹੁਣ ਮੈਨੂੰ।
ਤੁਸੀਂ ਦੱਸੋ।
ਘਰ ਚੱਲ, ਜਿੱਧਰ ਦੀ ਮਰਜ਼ੀ ਚੱਲ।
ਘਰ ਤਾਂ ਪਾਸ ਜਾਣਾ।
ਸਾਰੇ ਕੰਮ ਹੋ ਗਏ ਆਪਣੇ, ਹੁਣ ਘਰ ਚੱਲੀਏ ਤੇ ਚਾਹ ਪੀਏ, ਕਾਇਮ ਜੇ ਹੋਈਏ।
ਹਾਂ ਬੈਠਾ ਹੀ ਆਇਆ ਮੈਂ, ਜਾ ਕੇ ਆਈ ਕਹਿਣਾ ਮੈਨੂੰ ਉਹਦੇ ਬੈਠਾ ਹੀ ਆਇਆ ਮੈਂ ਇਹਨਾਂ ਨੂੰ ਕੋਈ।
ਇੱਕ ਆਪਾਂ ਪੱਖਾ ਲਿਆ ਸੈਂਡੀ ਉਹਨਾਂ ਲਈ, ਕਿਉਂਕਿ ਉਹ ਆਪਾਂ ਹੁਣ ਨੀਚੇ ਸ਼ਿਫਟ ਕਰਤੇ।
ਅੱਡ ਕਰਤੇ ਉਹ, ਉੱਪਰ ਥੋੜਾ ਕੰਮ ਹੋਣ ਵਾਲਾ।
ਉੱਤੇ ਆਉਣਾ ਨਹੀਂ।
ਲਓ ਜੀ, ਆ ਗਈ ਮੈਂ ਉੱਪਰ ਤੇ ਹਜੇ ਤੱਕ ਆਪਾਂ ਫੇਸ ਆਪਣਾ ਵਾਸ਼ ਨਹੀਂ ਕੀਤਾ ਕਿਉਂਕਿ 10 ਕੁ ਵਜੇ ਕਿਹਾ ਸੀ ਉਹਨਾਂ ਨੇ ਫੇਸ ਵਾਸ਼ ਕਰਾਂਗੇ। ਸੋ ਚਲੋ ਜੀ, ਫਿਲਹਾਲ ਆਪਾਂ ਬਾਕੀ ਦੇ ਕੰਮ ਕਰ ਲਈਏ। ਮੇਰੇ ਫੋਨ ਦੀ ਬੈਟਰੀ ਬਹੁਤ ਜ਼ਿਆਦਾ ਲੋ ਹੈ ਤੇ ਇਹਦੇ ਵਿੱਚ ਪਾਈਏ ਇਹਦੇ ਸਾਹ, ਲਾਈਏ ਇਹਨੂੰ ਚਾਰਜਰ ਤੇ, ਤੇ ਮਿਲਦੇ ਆ ਫਿਰ।